ਸਤਿ ਸ਼੍ਰੀ ਅਕਾਲ ਜੀ ਵੀਰ ਜੀ ਸਾਰਿਆਂ ਨੂੰ। Chardikala Diary Farm ਤੇ ਸਵਾਗਤ ਹੈ ਜੀ ਵੀਰ ਜੀ ਸਾਰਿਆਂ ਦਾ। ਅੱਜ ਦੀ ਵੀਡੀਓ 'ਚ ਵੀਰ ਜੀ ਆਪਾਂ ਤੁਹਾਨੂੰ ਵਿਖਾਉਣੀ ਆ ਬਹੁਤ ਹੀ ਖੂਬਸੂਰਤ, ਚੰਗੇ ਵੱਡੇ ਰਿਕਾਰਡ ਵਾਲੀ, ਚੰਗੀ ਰਾਜੀ ਪਲੀ, ਬਿਲਕੁਲ ਤਾਜ਼ੀ ਸੂਈ ਗਿੱਲੇ ਨਾੜੂ ਮੱਝ ਤੇ ਚੰਗੇ ਥਣ ਲੇਵੇ ਦੀ ਮਾਲਕ। ਤੇ ਸਟਾਰਟਿੰਗ ਹੀ ਮੈਂ ਦੋਵਾਂ ਦਿਨਾਂ ਦੀ ਸੂਈ ਤੇ ਮੈਂ ਸਟਾਰਟਿੰਗ ਚੰਗੀ ਬਿਲਕੁਲ। ਤੇ ਵੀਰ ਜੀ ਫੋਨ ਨੰਬਰ ਨੋਟ ਕਰ ਲਓ ਆਪਣਾ 9592800635। ਤੇ ਨਾਮ ਹੈਗਾ ਵੀਰ ਜੀ ਜਸਕਰਨ ਸਿੰਘ, ਪਿੰਡ ਮਹਿਮਦਪੁਰਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਤੇ ਬਾਕੀ ਵੀਰ ਜੀ ਐਂਡ ਤੱਕ ਵੀਡੀਓ ਵੇਖਿਓ ਸਾਰੀ, ਆਪਾਂ ਤੁਹਾਨੂੰ ਲਾਈਵ ਮੈਂਹ ਦੀ ਤਾਜ਼ੇ ਬੋਲੇ ਦੀ ਲਾਈਵ ਚਵਾ ਕੇ ਮੈਂ ਵਿਖਾਵਾਂਗੇ। ਤੇ ਚੱਲ ਤੋਰ ਕੇ ਵਿਖਾਉਣੇ ਵੀਰ ਜੀ ਪਹਿਲਾਂ ਤੁਹਾਨੂੰ, ਫਿਰ ਆਪਾਂ ਤੁਹਾਨੂੰ ਲਾਈਵ ਚਵਾਉਣੇ ਆ। ਬਹੁਤ ਹੀ ਚੋਂ ਚਵਾ ਬਿਲਕੁਲ ਸਾਫ਼ ਮੈਂਹ ਦਾ। ਪੂਰੀ ਰਾਜੀ ਪਲੀ ਮੈਂਹ, ਹਾਈਟ ਵੇਖੋ, ਆਂਦੇ ਆ ਵੀਰ ਜੀ ਮੈਂਹ ਦਾ ਵੇਖੋ, ਲਾਈਨ ਲੈਵਲ ਤੋਂ ਵੀ ਤਾਂ ਜੇ। ਬੋਲੇ ਤੋਂ ਸਟਾਰਟਿੰਗ ਵੀਰ ਜੀ ਮੈਂ 12 ਕਿਲੋ ਦਾ ਸਟਾਰਟ ਹੋਣ ਦੀ ਜੇ ਮੈਂ। ਜੇ ਕੋਈ ਵੀਰ ਭਰਾ ਸੇਵਾ ਕਰੇ ਚੰਗੀ, ਮੈਂ ਦੁੱਧ 17 18 ਕਿਲੋ ਦੇ ਸਕਦੀ ਹੈ। ਪਿਛਲੇ ਸੂਏ ਦਾ ਵੀਰ ਜੀ ਮੈਂ ਤਾਂ 15 16 ਕਿਲੋ ਦਾ ਰਿਕਾਰਡ ਜੇ। ਐ ਤਾਂ ਵੀਰ ਕਹਿੰਦਾ ਮੈਂ ਸਾਂਭੀ ਬਹੁਤ ਐ, ਸਾਂਭੀ ਮੈਂ ਚੰਗੀ ਐ ਤਾਂ। ਤੇ ਬਾਕੀ ਵੀਰ ਜੀ ਮੁੱਲ ਕਿਲੋ ਤਾਂ ਆਪਾਂ ਤੁਹਾਨੂੰ ਚਵਾਈ ਕਰਕੇ ਦੱਸਦੇ ਹਾਂ। ਤੇ ਉਹ ਵੀਰ ਜੀ ਦੱਸ ਦਈਏ ਮੁੱਲ ਪਹਿਲਾਂ। ਮੁੱਲ ਇਹਦਾ ਵੀਰ ਜੀ ਕਰਨ ਨੂੰ 1.20 ਕਰ ਲਈਏ, 15 ਕਰ ਲਈਏ, ਤੇ ਇਹ ਵੀਰ ਜੀ 1,10,000 ਦੀ ਮੈਂ ਦੇ ਦਾਂਗੇ। ਤੇ ਤੁਹਾਨੂੰ ਆਪਾਂ ਲਾਈਵ ਚਵਾ ਕੇ ਮੈਂਹ ਵਿਖਾਉਣੇ ਆ। ਤੇ ਵੀਰ ਜੀ ਅੱਜ ਮੈਂ ਇਹਨੂੰ ਤੀਜਾ ਦਿਨ ਤੇ ਚੌਥੀ ਰਾਤ ਹੋਣੀ ਜੇ ਮੈਂ ਨੂੰ ਸੂਈ ਨੂੰ। ਤੇ ਬਿਲਕੁਲ ਸਾਫ਼ ਹੋਈ ਕੀਤੀ ਜੇ ਮੈਂ, ਤੇ ਮੈਂ ਕੋ 12 ਕਿਲੋ, 11 12 ਕਿਲੋ ਬੋਲੇ ਤੇ ਚੱਲਣ ਲੱਗੀ ਅਜੇ। ਤੇ ਬਿਲਕੁਲ ਪਤਲੇ ਚੰਮ ਦੀ ਵੇਖੋ, ਐ ਨਾੜਾਂ ਨੂੜਾਂ ਬਿਲਕੁਲ ਸਾਫ਼ ਹੈ ਮੈਂ, ਬਿਲਕੁਲ ਪਤਲੇ ਚੰਮ ਦੀ ਵਰਗੀ ਮੈਂਹ ਆ। ਤੇ ਜੇ ਕੋਈ ਵੀਰ ਭਰਾ ਸੇਵਾ ਕਰੂਗਾ, ਮੈਂ ਦੁੱਧ 16 17 ਕਿਲੋ ਦੇ ਸਕਦੀ, ਭਾਵੇਂ ਕੋਈ ਚੰਗਾ ਸੇਵਾ ਵਾਲਾ ਜਿੱਦੀ ਮੈਂਹ ਪਲੀ ਆ, ਉਹ 20 ਕਿਲੋ ਤੱਕ ਵੀ ਪਹੁੰਚ ਸਕਦੀ ਹੈ। ਆਪਾਂ ਕਰਾਉਣੇ ਵੀਰ ਜੀ ਤੁਹਾਨੂੰ ਲਾਈਵ ਚਵਾਈ। ਆਹ ਬਿਲਕੁਲ ਬੱਚਾ ਗਿੱਲੇ ਨਾੜੂ ਜੇ। ਆਹ ਦੇਖੋ। ਜੀ ਬੱਚੇ ਨੂੰ ਤੁਰਨ ਦੀ ਵੀ ਨਹੀਂ ਜਾਚ, ਬੱਚਾ ਉਦਾਂ ਹੀ ਮੈਂਹ ਦੇ ਹਿਸਾਬ ਨਾਲ ਤਕੜਾ ਆ। ਛਾਨਣੇ ਪਾਣੀ ਦੀ ਪੈ ਗਈ। ਦੇਖੋ ਜੀ, ਮੈਂਹ ਇਹਨੂੰ ਬੱਚੇ ਨੂੰ ਥਣ ਪਾਉਣ ਦੀ ਵੀ ਜਾਚ ਨਹੀਂ ਜੀ, ਬਿਲਕੁਲ ਗਿੱਲੀ ਮੈਂਹ ਸੂਈ ਹੈ ਜੀ। ਆਹ ਵੇਖੋ, ਥਣ ਆਪ ਹੱਥ ਨੂੰ ਪਾਈਏ ਫਿਰ ਚੁੰਗਦਾ।
ਚੋਣ ਚ ਵੀ ਜੀ ਆਪਾਂ ਤੁਹਾਨੂੰ ਚਵਾਈ ਵਿਖਾਉਣੇ। ਚੋਣ ਤੇ ਮੈਂਹ ਐਡੀ ਪੋਲੀ ਆ ਨਾ, ਬਿਲਕੁਲ ਰੂੰ ਵਰਗੀ ਐ। ਚਾਰੇ ਥਣ ਮੈਂਹ ਦੇ ਇੱਕੋ ਜਿਹੇ ਪੋਲੇ। ਏਡੀ ਵੀ ਜੀ ਮੈਂਹ ਦੀ ਚਵਾਈ ਆ, ਭਾਵੇਂ ਮੈਂਹ ਨੂੰ ਅਗਲੇ ਨਾਲ ਮਗਲਾ ਚੋ ਲਈਏ, ਤੀਰ ਤੁੱਕੀ ਚੋ ਲਈਏ, ਜਿੱਦਾਂ ਚੋ ਲਈਏ, ਮੈਂਹ ਚਾਰੇ ਪਾਸਿਓਂ ਬਰਾਬਰ। ਪਤਲੀ ਹੈ ਮੱਝ, ਆਪਾਂ ਤੁਹਾਨੂੰ ਵਿਖਾਉਣੀ ਲਾਈਵ ਚਵਾਈ ਜੀ। ਮੈਂ ਥਣ ਥੱਲੇ ਵਿਖਾਓ, ਥੱਲੇ ਪਸਮਾਨ ਮੈਂ ਦਾ ਵਧੀਆ ਲੱਗੇ ਚਵਾਈ ਕਰਾਉਣ। ਬਿਲਕੁਲ ਕਾਗਜ਼ ਆ, ਰੂੰ ਵਰਗੀ ਪੋਲੀ ਮੈਂ ਜ਼ਿਆਦਾ। ਆਹ ਵੇਖੋ ਵੀਰ ਜੀ ਮੱਝ ਦਾ। ਇਹਨੂੰ ਕਿ ਵੀਰ ਭਰਾ ਨੂੰ ਨਹੀਂ ਵੀ ਜਾਚ ਹੋਊਗੀ, ਉਹ ਵੀ ਮੱਝ ਚੋ ਲੂਗਾ, ਐਡੀ ਪੋਲੀ ਹੈ। ਕੋਈ ਭੈਣ ਚੋਵੇ, ਭਾਵੇਂ ਕੋਈ ਵੀਰ ਭਰਾ ਚੋਵੇ, ਬਿਲਕੁਲ ਕਾਗਜ਼ ਵਰਗੀ ਪੋਲੀ। ਚੰਗੀ ਵੱਡੀ ਮੈਂਹ, ਚੰਗੇ ਵੱਡੇ ਰਿਕਾਰਡ ਵਾਲੀ ਦੁੱਧ ਵਾਲੀ ਐਡੀ ਮੈਂਹ ਪੋਲੀ ਚੋਈ ਜਾਂਦੀ ਹੈ। ਜੀ ਕਰਤੂਤ ਵਾਲੀ ਮੈਂਹ ਹੀ ਗਾੜ ਕੱਢਦੀ ਜਾਂਦੀ। ਦੇਖੋ ਮੈਂਹ ਦੀ 2-2.5 ਕਿਲੋ ਬੋਲੇ ਦੀ ਗਾੜ ਆ। ਗਾੜ ਪਛਾੜੀ ਮੈਂਹ ਦੀ ਬਰਾਬਰ ਆ। ਮੈਂਹ ਜਿੱਦਾਂ ਟਿਕਾਣੇ ਤੇ ਆ ਗਈ ਨਾ ਮੈਂਹ ਦੁੱਧ ਤੇ, ਫਿਰ ਵੀਰ ਜੀ ਮੈਂਹ ਨੂੰ ਜਿੱਧਰ ਦੀ ਮਰਜ਼ੀ ਚੋ ਦਿਓ ਭਾਵੇਂ। ਦੇਖੋ ਮਗਲੇ ਥਾਂ ਦਾ ਵੀ ਜੀ ਜਵਾਬ, ਦੇਖੋ ਮਗਲੇ ਥਾਂ ਦੀ ਪੋਲੀ ਐ ਰੂੰ ਵਰਗੀ। ਥੋੜਾ ਪਿੱਛੋਂ ਦੀ ਧਾਰਾਂ ਵੀ ਵਿਖਾ ਦਿਓ।
ਇਹੋ ਜਿਹਾ ਮੈਂਹ ਦਾ ਵੀਰ ਜੀ ਜਵਾਬ ਹੈ, ਭਾਵੇਂ ਉਹ ਮੈਂਹ ਸਪੂਤ ਵਾਲੀ ਹੋਵੇ, ਭਾਵੇਂ ਚਾਰ ਚਾਰ ਬਾਲਟੀਆਂ ਭਰੀ ਜਾਓ 2 ਮਿੰਟਾਂ 'ਚ। ਬਾਕੀ ਵੀਰ ਜੀ ਇੰਨੀ ਠੰਡੀ ਮੈਂਹ, ਸੀਲ ਮੈਂਹ ਵੀ ਜਿੱਥੇ ਮਰਜ਼ੀ ਮੈਂਹ ਥੱਲੇ ਬਹਿ ਜਾਓ। ਮੈਂਹ ਤਰਕੂਤ ਵਾਲੀ ਦਾ ਵੀਰ ਜੀ ਮੈਂਹ ਦਾ ਫਾਇਦਾ ਹੀ ਇਹੋ ਜੀ। ਜੀ 8-10 ਦਿਨਾਂ ਨੂੰ ਜਿੱਦਣ ਮੈਂਹ ਟਿਕਾਣੇ ਆ ਗਈ, ਮੈਂਹ ਥੱਲੇ ਵੀਰ ਜੀ ਭਾਵੇਂ ਦੋ ਦੋ ਬਾਲਟੀਆਂ ਇੱਕ ਟਾਈਮ ਦੀਆਂ ਭਰੀ ਜਾਓ। ਸਮੁੰਦਰ ਹੀ ਹੈ ਵੀਰ ਜੀ। ਚਲੋ ਮਹਾਰਾਜ ਕਿਰਪਾ ਕਰੇ, ਸੱਚੇ ਪਾਤਸ਼ਾਹ ਤੰਦਰੁਸਤੀ ਰੱਖੇ। ਵੀਰ ਭਰਾ ਜਿਹੜਾ ਵੀ ਖੜੇ ਕੋਈ, ਮਹਾਰਾਜ ਲਹਿਣੀਆਂ ਲਾਭ ਕਰੇ ਉਹਨੂੰ। ਬਾਕੀ ਸਮੁੰਦਰ ਹੀ ਹੈ, ਏਡੀ ਠੰਡੀ ਸੀਲ ਮੈਂਹ ਜੀ। ਦੇਖੋ ਵੀਰ ਜੀ, ਪਿੱਛੋਂ ਵਿਖਾ ਦਿਓ, ਐ ਨਿੰਬੂ ਵਾਂਗੂ ਨੁੱਚੜ ਗਈ ਹੈ ਸਾਰੀ। ਮੈਂਹ ਚੋਈ ਗਈ ਬਿਲਕੁਲ ਜੀ। ਘੱਟ ਤੋਂ ਘੱਟ ਵੀ 6 ਕਿਲੋ ਤੋਂ ਬਾਹਰ ਹੀ ਬੋਲਾ ਹੋਊਗਾ ਜੇ 7 ਕਿਲੋ ਵਾਲੀ ਬਾਲਟੀ ਜੇ। ਬਿਲਕੁਲ ਐ ਨਿੰਬੂ ਵਾਂਗੂ ਨੁੱਚੜ ਗਈ ਜਦ। ਦੇਖੋ ਜਿੱਦਾਂ ਮਰਜ਼ੀ ਕੋਈ ਪੂਛ ਵੀਰ ਕੈਮਰਾ ਫੜਿਆ ਨਾਲ ਹੀ ਪੂਛ ਚੁੱਕ ਕੇ ਵਿਖਾਉਣ ਡਿਆ, ਨਹੀਂ ਤੇ ਉਹੋ ਜਿਹੀ ਮੈਂਹ ਹੋਵੇ ਲੱਤ ਮਾਰ ਕੇ ਗਾਂਹ ਜਾਵੇ। ਬਾਕੀ ਵੀਰ ਭਰਾ ਕੋਈ ਇੱਥੇ ਆਵੇ, ਜਿੱਦਾਂ ਮਰਜ਼ੀ ਭਾਵੇਂ ਤਿੰਨ ਡੰਗ ਵੀ ਜੀ, 10 ਦਿਨਾਂ ਨੂੰ ਭਾਵੇਂ 15-16 ਕਿਲੋ ਤੋਂ ਪਾ ਟੱਪ ਜੂਗੀ ਮੈਂਹ। ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਵੀਰਾਂ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ।